ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹੈ ਕਿ ਮਲਵਿੰਦਰ ਸਿੰਘ ਮਾਲੀ, ਜੋ ਕਿ ਸੁਚੱਜੇ ਪੱਤਰਕਾਰ ਨੇ ਔਰ ਪੰਜਾਬ ਦੀਆਂ ਸਮੱਸਿਆਵਾਂ ਸਮਾਜਿਕ ਹੋਣ, ਧਾਰਮਿਕ ਹੋਣ, ਰਾਜਨੀਤਿਕ ਹੋਣ, ਆਰਥਿਕ ਹੋਣ, ਬੜੇ ਸੁਚੱਜੇ ਢੰਗ ਨਾਲ ਲੋਕਾਂ 'ਚ ਅਤੇ ਸਰਕਾਰ ਅੱਗੇ ਬੜੀ ਬੇਬਾਕੀ ਨਾਲ ਰੱਖਦੇ ਆ, ਜਦ ਕਿ ਸੰਵਿਧਾਨ ਕਾਨੂੰਨ ਮੁਤਾਬਕ ਹੀ ਨਾਪ ਤੋਲ ਕੇ ਬੋਲਦੇ ਨੇ। ਉਸ ਦੇ ਬਾਵਜੂਦ ਵੀ ਉਹਨਾਂ ਉੱਤੇ ਪੰਜਾਬ ਸਰਕਾਰ ਵੱਲੋਂ ਮੁਕੱਦਮਾ ਦਰਜ ਕੀਤਾ ਜਾਣਾ, ਗ੍ਰਿਫਤਾਰੀ ਕੀਤੀ ਜਾਣੀ ਬਿਨਾਂ ਵਾਰੰਟ ਦਿੱਤੇ ਨਵੇਂ ਕਾਨੂੰਨਾਂ ਮੁਤਾਬਕ। ਇਹ ਸਮਝਦੇ ਹਾਂ ਕਿ ਜੇ ਅਜਿਹੇ ਪੱਤਰਕਾਰਾਂ ਨਾਲ ਇਸ ਤਰ੍ਹਾਂ ਦਾ ਵਿਵਹਾਰ ਕੀਤਾ ਜਾਂਦਾ ਹੈ ਤੇ ਆਮ ਬੰਦੇ ਦੀ ਜ਼ਿੰਦਗੀ ਪੰਜਾਬ 'ਚ ਕਿਹੋ ਜਿਹੀ ਹੋਊ ਜਾਂ ਆਉਣ ਵਾਲਾ ਭਵਿੱਖ ਕਿਹੋ ਜਿਹਾ ਹੋਊ। ਇਸ ਲਈ ਅਸੀਂ ਇਸ ਦੀ ਨਿਖੇਧੀ ਕਰਦੇ ਹਾਂ। ਇਹ ਜਮਹੂਰੀਅਤ ਦਾ ਘਾਣ ਹੈ, ਮਨੁੱਖੀ ਅਧਿਕਾਰਾਂ ਦਾ ਕਤਲ ਹੈ, ਮਨੁੱਖੀ ਅਧਿਕਾਰਾਂ ਦੀ ਉਹ ਆਵਾਜ਼ ਤੇ ਡਾਕਾ ਹੈ, ਗਲਤ ਹੈ। ਤੁਰੰਤ ਭਗਵੰਤ ਮਾਨ ਨੂੰ ਇਹ ਮੁਕੱਦਮਾ ਕੀਤਾ ਹੋਇਆ ਰੱਦ ਕਰਕੇ ਉਹਨਾਂ ਦੀ ਰਿਹਾਈ ਕਰਨੀ ਚਾਹੀਦੀ ਹੈ। ਅਸੀਂ ਸਿੱਖ ਸਦਭਾਵਨਾ ਦਲ ਵੱਲੋਂ, ਸ਼ੇਰੇ ਪੰਜਾਬ ਦਲ ਵੱਲੋਂ ਇਸ ਦੀ ਸਖਤ ਸ਼ਬਦਾਂ 'ਚ ਨਿੰਦਿਆ, ਨਿਖੇਧੀ ਕਰਦੇ ਹਾਂ। ਨਾਲ ਹੀ ਇਹ ਵੀ ਕਹਿਣਾ ਚਾਹਾਂਗੇ ਕਿ ਮਾਨ ਸਾਹਿਬ, ਸੰਵਿਧਾਨ ਮੁਤਾਬਕ ਤਾਂ ਤੁਸੀਂ ਵੀ ਕਦੇ ਜਦੋਂ ਮੁੱਖ ਮੰਤਰੀ ਨਹੀਂ ਸੀ ਕੀ ਬੋਲਦੇ ਰਹੇ ਹੋ, ਚੇਤੇ ਕਰ ਲਓ। ਕੇਜਰੀਵਾਲ ਦੀ ਗ੍ਰਿਫਤਾਰੀ ਤੇ ਕੀ ਬੋਲਦੇ ਹੋ, ਉਹ ਵੀ ਚੇਤੇ ਕਰ ਲਓ। ਬਦਲਾਖੋਰੀ ਚੰਗੀ ਗੱਲ ਨਹੀਂ, ਉਹ ਵੀ ਪੱਤਰਕਾਰਾਂ ਨਾਲ। ਜੇ ਬਦਲਾ ਲੈਣਾ ਤੇ ਬਰਾਬਰ ਦਿਆਂ ਨੂੰ ਟੱਕਰੋ। ਲਿਆਓ 328 ਪਾਵਨ ਸਰੂਪ ਬਾਦਲ ਕਿਆਂ ਨੇ ਚੋਰੀ ਵੇਚੇ ਆ, ਕਰੋ ਮੁਕੱਦਮਾ ਦਰਜ, ਮਜ਼ਾ ਆ ਜਾਏ, ਪਤਾ ਲੱਗ ਜਾਏ ਤੁਹਾਡੀ ਮਰਦਾਨਗੀ ਦਾ। ਬੇਅਦਬੀ ਕਾਂਡ ਦੇ ਦੋਸ਼ੀ ਫੜ ਕੇ ਅੰਦਰ ਦਿਓ। 1984 ਤੋਂ ਲੈ ਕੇ ਹੁਣ ਤੱਕ ਜੋ ਪੰਜਾਬ ਨਾਲ ਹੋਇਆ, ਬਣਾਓ ਅਦਾਲਤ ਵੱਖਰੀ, ਫੜੋ ਗੁਰਦੇਵ ਸਿੰਘ ਕੌਂਕੇ ਦੇ ਕਾਤਲ ਭਾਈ ਖਾਲੜਾ ਜੀ ਦੇ, ਪਤਾ ਲੱਗੇ ਤੁਹਾਡੀ ਮਰਦਾਨਗੀ ਦਾ। ਪੱਤਰਕਾਰ ਕੁੱਟਣੇ ਇਹ ਕੋਈ ਸ਼ੋਭਾ ਨਹੀਂ ਦਿੰਦਾ। ਇਸ ਲਈ ਉਹਨਾਂ ਉਹੀ ਗੱਲਾਂ ਕਹੀਆਂ ਨੇ ਜੋ ਤੁਸੀਂ ਪੰਜਾਬ ਦੇ ਨਾਲ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਕਰਦੇ ਸੀਗੇ। ਔਰ ਮਾਲੀ ਜੀ ਹੁਣੀ ਲੋਕਾਂ ਦੇ ਮਸਲੇ ਤੁਹਾਡੇ ਕੋਲੇ ਰੱਖਦੇ ਆ, ਤੇ ਜੇ ਤੁਸੀਂ ਪੰਜਾਬ ਵਿਰੋਧੀ ਨੀਤੀਆਂ ਘੜੋਗੇ ਜਾਂ ਫੈਸਲੇ ਲਓਗੇ ਤੇ ਉਹ ਵੀ ਉਹਨਾਂ ਨੇ ਲੋਕਾਂ 'ਚ ਰੱਖਣੇ, ਉਹਨਾਂ ਨੂੰ ਜਾਗਰੂਕ ਕਰਨਾ। ਮੁੱਖ ਮੰਤਰੀ ਤੁਸੀਂ ਸਦਾ ਨਹੀਂ ਰਹਿਣਾ। ਇਸ ਲਈ ਸਾਡਾ ਸੁਝਾਅ ਹੈ, ਕਿਸੇ ਦਾ ਆਉਣਾ ਮਾਇਨੇ ਨਹੀਂ ਰੱਖਦਾ, ਜਾਣਾ ਬਹੁਤ ਮਾਇਨੇ ਰੱਖਦਾ ਹੈ। ਵੀ ਭਗਵੰਤ ਮਾਨ ਆਇਆ ਕਿੱਥੋਂ, ਇਹ ਨਹੀਂ ਮਾਇਨੇ ਰੱਖਦਾ, ਕਰਕੇ ਕੀ ਗਿਆ ਹੈ, ਇਹ ਲਿਖਿਆ ਜਾਣਾ ਹੈ। ਇਸ ਲਈ ਅਜੇ ਵੀ ਸਮਾਂ ਹੈ ਵੀ ਜਿਹੜੇ ਤੁਸੀਂ ਗੱਲਾਂ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਕਹੀਆਂ ਸਨ, ਉਹਨਾਂ ਤੇ ਪੂਰੇ ਉਤਰੋ। ਜਮਹੂਰੀਅਤ ਦਾ ਘਾਣ ਨਾ ਕਰੋ। ਸੰਵਿਧਾਨ ਕਾਨੂੰਨ ਦੀ ਬਹਾਲੀ ਔਰ ਸਾਰਿਆਂ ਨੂੰ ਹੱਕ ਜਦੋਂ ਮਿਲੇ ਹੋਏ ਨੇ ਕਹਿਣ ਦੇ, ਤੇ ਫਿਰ ਦਿਓ, ਤੇ ਜੇ ਐਸਾ ਨਹੀਂ ਹੈ ਤੇ ਫਿਰ ਦੱਸ ਦਿਓ ਸੰਵਿਧਾਨ ਝੂਠਾ ਹੈ ਕਿ ਤੁਸੀਂ ਝੂਠੇ ਹੋ। ਕਿੱਥੇ ਖੜਨ ਪੰਜਾਬ ਦੇ ਲੋਕ? ਇਹ ਹੁਣ ਮਨੁੱਖੀ ਅਧਿਕਾਰਾਂ ਦੀ ਗੱਲ ਪਾਕਿਸਤਾਨ, ਮੁਲਤਾਨ, ਪਸ਼ਾਵਰ ਕਿੱਥੇ ਜਾ ਕੇ ਕਰਨ? ਇਹਨਾਂ ਦੇ ਜਵਾਬ ਤੁਹਾਨੂੰ ਦੇਣੇ ਹੋਣਗੇ। ਇਸ ਲਈ ਮੁਕੱਦਮਾ ਰੱਦ ਕਰਕੇ ਤੁਰੰਤ ਰਿਹਾਈ ਕੀਤੀ ਜਾਏ, ਅੱਗੇ ਤੋਂ ਇਸ ਤਰ੍ਹਾਂ ਦੀ ਗੱਲ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।